ਮਨ ਮੇਰੇ ਨਿਜ ਘਰ ਵਾਸਾ ਹੋਇ। O mind, dwell in your balanced state of your own inner being. ਮਨ ਮੇਰੇ, ਮੇਰਿਆ ਮਨਾ, ਇੱਕ ਗੱਲ ਧਿਆਨ 'ਚ ਰੱਖੀਂ, ਨਿਜ ਘਰ ਵਾਸਾ ਹੋਇ। ਜੇ ਤੇਰੇ ਨਿੱਜੀ ਵਿਚਾਰਾਂ ਦੇ ਵਿੱਚ, ਤੇਰੀ ਸੋਚ ਦੇ ਵਿੱਚ, ਤੇਰੇ ਮਨ ਦੇ ਵਿੱਚ ਪਰਮਾਤਮਾ ਜੀ ਪ੍ਰਤੀ, ਕਿਸੇ ਇਨਸਾਨ ਪ੍ਰਤੀ, ਕਿਸੇ ਜਾਨਵਰ ਪ੍ਰਤੀ, ਕਿਸੇ ਵੇਦ ਸ਼ਾਸਤਰ ਪ੍ਰਤੀ ਅੱਛੀ ਸ਼ਰਧਾ ਹੈ, ਤਾਂ ਉਹ ਸ਼ਰਧਾ ਨਾਲ ਕੀਤੀ ਸੇਵਾ ਹੀ ਤੈਨੂੰ ਪਾਰ ਲਾ ਸਕਦੀ ਆ। ਵਾਹਿਗੁਰੂ, ਅਸਲਾਮ ਵਾਲੇਕੁਮ, ਆਮੀਨ। ਤੇ ਚਾਹੇ ਤੂੰ ਜੈ ਸ਼੍ਰੀ ਰਾਮ ਕਹਿਣਾ ਹੈ, ਚਾਹੇ ਕੁਛ ਵੀ ਯੱਗ, ਤਪ, ਪਾਠ, ਪੂਜਾ, ਹਵਨ ਕਰਦਾ ਹੈ, ਤਾਂ ਹੀ ਪ੍ਰਵਾਨ ਹੈ ਜੇ ਤੇਰੇ ਮਨ ਦੇ ਵਿੱਚ ਦੂਜੇ ਦੇ ਪ੍ਰਤੀ ਆਦਰ ਹੈ, ਤੇਰੀ ਮਿੱਠੀ ਬੋਲੀ ਹੈ। ਤੈਨੂੰ ਸਾਰਿਆਂ ਦੇ ਵਿੱਚੋਂ ਪਰਮਾਤਮਾ ਦੇ ਦਰਸ਼ਨ ਹੁੰਦੇ ਨੇ, ਤਾਂ ਹੀ ਤੇਰੀ ਸੱਚੀ ਨਮਾਜ਼ ਮੰਨੀ ਜਾਏਗੀ, ਤਾਂ ਹੀ ਤੇਰਾ ਪਾਠ ਪਾਰ ਲਾ ਸਕਦਾ ਹੈ, ਤਾਂ ਹੀ ਤੇਰੇ ਕੀਤੇ ਹੋਏ ਲੰਗਰ ਵੀ ਤੈਨੂੰ ਪਾਰ ਲਾਉਣਗੇ। ਤੂੰ ਤਾਂ ਹੀ ਪਾਰ ਜਾ ਸਕਦਾ ਹੈ ਜੇ ਤੇਰੇ ਅੰਦਰ, ਤੇਰੀ ਸੋਚ 'ਚ ਪਰਮਾਤਮਾ ਹੈ, ਫਿਰ ਤੇਰੀ ਹਰੇਕ ਮੌਜ 'ਚ ਪਰਮਾਤਮਾ ਹੈ।